ਵੀਰੇ ਇੰਟਰਵਿਊ ਕਰ ਲਈ ਸੀ ਵੀਰ ਦੀ ਆਪਾਂ, ਬਾਈ ਵੀਰ ਸੁਖਜੀਤ ਘੂਕਿਆਂ ਵਾਲੀ, ਤੇ ਗੱਲਾਂ ਬਾਤਾਂ ਕਰੀਆਂ, ਵੀਰ ਨੇ ਸੋਹਣੀਆਂ ਗੱਲਾਂ ਦੱਸੀਆਂ ਨੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਕਬੂਤਰ ਕਿੱਥੇ ਕਿੱਥੇ ਉੱਡੇ ਨੇ, ਕਿਹੜੇ ਕਿਹੜੇ ਕਬੂਤਰ ਨੇ, ਕੁਛ ਗੱਲਾਂ ਹੋਰ ਵੀ ਕਰਨ ਵਾਲੀਆਂ ਨੇ, ਉਹ ਵੀ ਕਰਾਂਗੇ ਆਪਾਂ। ਕਬੂਤਰ ਤੁਹਾਨੂੰ ਦਿਖਾਉਂਦੇ ਆ। ਤੇ ਇੱਕ ਮੇਨ ਗੱਲ ਵੀਰੇ, ਵਿੱਚ ਆਪਣਾ ਵੀਰ ਅਵਿਨਾਸ਼ ਮਲੋਟ ਤੇ ਇਹ ਭਰਾ ਕੈਮਰੇ ਤੇ ਆਪਣਾ, ਇਹ ਵੀਰ ਦੇ ਥਰੂ ਇੱਕ ਆਪਣਾ ਇਹ ਵੀਡੀਓ ਦਾ ਜਿਹੜਾ ਬਣਿਆ ਸਾਰਾ ਕਰਨ ਦਾ, ਐਡੀ ਦੂਰ ਆਏ ਆ ਜਿਹੜੇ ਤੁਹਾਨੂੰ ਕਬੂਤਰ ਦਿਖਾਉਂਦੇ ਆ। ਆਹ ਅਵਿਨਾਸ਼ ਨੇੜੇ ਕਰ ਲਾ ਵੀਰੇ ਕੈਮਰਾ, ਲਿਆ ਭਰਾ ਮੇਰਾ, ਆ ਜਾ ਇੱਧਰਲੇ ਪਾਸੇ ਆ ਜਾ ਤੂੰ।
ਆਹ ਕਬੂਤਰ ਬਾਈ ਜਿਹੜਾ ਸਾਡਾ ਆਪਾਂ ਗੱਲ ਨਹੀਂ ਕਰਦੇ ਸੀ ਬਾਈ ਸੁਖਮੰਦਰ ਵਾਲੇ ਕਬੂਤਰ ਦਾ ਤੇ ਵਿੱਕੀ ਵਾਲੇ ਕਬੂਤਰੀ ਦਾ, ਇਹ ਸੱਤ ਬਾਜੀਆਂ ਇੱਕ ਸੀਜ਼ਨ ਚ ਬਾਈ ਸੱਤ ਬਾਜੀਆਂ ਜਿੱਤਿਆ ਹੋਇਆ ਹੈ।
ਅੱਛਾ, ਪਹਿਲਾਂ ਹੀ ਸੱਤ ਵਾਲਾ।
ਹਾਂ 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 ਬਾਈ।
ਲੈ ਵੀਰੇ ਕਰਿਓ ਸ਼ੌਂਕ ਵੀਰੇ। ਇਹ ਕਬੂਤਰ ਬਾਈ ਦੇ ਮੁਤਾਬਕ ਵੀਰੇ ਸੁਖਮੰਦਰ ਜਗ੍ਹਾ ਉਸਤਾਦ ਹਨਾ, ਉਹਨਾਂ ਦੇ ਕਬੂਤਰਾਂ ਚੋਂ ਆ। ਠੀਕ ਆ, ਕਬੂਤਰੀ ਕਿਹੜੀ ਸੀ, ਕਿੱਧਰਲੇ ਪਾਸੇ ਸੀ?
ਕਬੂਤਰੀ ਬਾਈ ਵਿੱਕੀ ਗਾਮੀ ਵਾਲੇ ਕੋਲੋਂ, ਬਾਈ ਉਸਤਾਦ ਕੋਲ ਆਈ ਸੀ, ਕਾਲੇ ਕੋਲੋਂ, ਉਹਨਾਂ ਦਾ ਬੱਚਾ ਇਹ।
ਓਕੇ, ਇਹ ਕਾਲੇ ਬਾਗੇ ਕੋਲੇ ਕਬੂਤਰੀ ਆਈ ਸੀ ਬਾਈ ਉਸਤਾਦ ਮਿੱਕੀ ਗਾਮਿਆਣ ਦੇ ਘਰੋਂ, ਉਹਦੇ ਨਾਲ ਇਹ ਮਤਲਬ ਸੁਖਮੰਦਰ ਜਗੇ ਵਾਲਾ ਕਬੂਤਰ ਲੱਗਿਆ, ਇਦੋਂ ਬਾਅਦ ਇਹ ਬੱਚਾ ਨਿਕਲਿਆ।
ਬਾਈ ਇਹ ਕੰਤਾਂ ਵਾਲਾ ਸਾਰਿਆਂ ਨੂੰ ਸਾਡੇ ਏਰੀਏ ਸਭ ਨੂੰ ਪਤਾ ਕੰਤਾਂ ਵਾਲਾ ਵੱਜਦਾ ਇਹ।
ਠੀਕ ਆ, ਇਹ ਕਬੂਤਰ ਨੇ ਬਾਈ ਦਾ ਨਾਂ ਰੱਖਿਆ ਹੋਇਆ ਕਾਂਤਾਂ ਵਾਲਾ।
ਹਾਂ, ਇਹਦੀਆਂ ਦੋਨੇ ਕੰਤਾਂ ਰੰਗੀਆਂ ਹੋਈਆਂ ਸੀ ਬਾਈ।
ਠੀਕ ਆ, ਤੇ ਸੱਤ ਬਾਜ਼ੀਆਂ ਵਧਿਆ ਹੋਇਆ ਬਾਈ ਇਹ। ਠੀਕ ਹੈ ਬਾਈ,
ਇੱਕ ਸੀਜ਼ਨ ਚ ਉੱਡਿਆ ਬਾਈ ਸੱਤੇ ਬਾਜ਼ੀਆਂ, ਉਹ ਵੀ ਨਹੀਂ ਵੀ ਆਪਾਂ 2-4 ਸਾਲਾਂ ਜਾਂ ਹੋਰ, ਇੱਕ ਸੀਜ਼ਨ ਚ ਹੀ।
ਇੱਕੋ ਹੀ ਸੀਜ਼ਨ ਚ ਉੱਡਿਆ, ਸੱਤ ਬਾਜ਼ੀਆਂ ਵਧਿਆ। ਰਿਕਾਰਡ ਤੁਸੀਂ ਦੇਖ ਲਿਆ ਵੀ ਬਹੁਤ ਵੱਡਾ ਵਾ। ਠੀਕ ਆ ਵੀਰੇ, ਤੇ ਖਾਨਦਾਨ ਵੀ ਬਹੁਤ ਵੱਡਾ। ਠੀਕ ਆ, ਮਿੱਕੀ ਉਸਤਾਦ ਦੇ ਘਰੋਂ ਕਬੂਤਰੀ ਸੀ, ਬਾਗੇ ਵਾਲੇ ਕਾਲੇ ਦੇ ਘਰੋਂ ਬਾਈ ਲਿਆਇਆ, ਬਾਈ ਨਹੀਂ ਮਿੱਕੀ ਦੇ ਘਰੋਂ ਲਿਆ ਸਿੱਧੀ।
ਹਾਂ ਹਾਂ ਬਾਈ।
ਠੀਕ ਆ ਨਾ?
ਹਾਂ ਬਾਈ, ਸੁਖਮੰਦਰ ਦੇ ਘਰੋਂ ਕਬੂਤਰ ਡਾਇਰੈਕਟ ਮੈਂ ਆਪ ਲੈ ਕੇ ਆਇਆ ਸੀ ਬਾਈ।
ਹਾਂ, ਕਬੂਤਰ ਸਿੱਧਾ ਲਿਆਂਦਾ ਬਾਈ ਨੇ ਸੁਖਮੰਦਰ ਜਗੇ ਦੇ ਘਰੋਂ।
ਇਹ ਹੋ ਗਿਆ ਬਾਈ 17 ਸਾਲਾਂ ਦਾ ਕਬੂਤਰ ਆ।
ਓਕੇ, ਕਿਹੜੇ ਸਾਂਝੇ ਦੀ ਗੱਲ ਆ ਜਿਹੜਾ ਵਧਿਆ ਸੀ ਇਹ?
ਮੈਂ ਤੁਹਾਨੂੰ ਦੱਸੀ 13 12 13 ਦੀ ਗੱਲ ਆ ਬਾਈ, ਬਸ ਇਹੋ ਜੀ ਹੈ।
ਓਕੇ, ਲਓ ਜੀ ਕਰੋ ਸ਼ੌਂਕ ਵੀਰੇ। ਠੀਕ ਆ, ਤੇ ਖਾਨਦਾਨ ਵੀ ਬਹੁਤ ਵੱਡਾ ਵੀਰੇ, ਇਤਿਹਾਸ ਵੀ ਬਹੁਤ ਵੱਡਾ ਕਬੂਤਰ ਦਾ, ਤੇ ਕਿੰਨਾ ਕੁ ਭੈੜਾ ਕਬੂਤਰ ਆ ਤੁਸੀਂ ਦੇਖ ਸਕਦੇ ਹੋ। ਸੱਤ ਬਾਜ਼ੀਆਂ ਵਧਿਆ ਹੋਇਆ ਵੀਰੇ, ਸੱਤ ਹੀ ਢਾਂਗੀ ਜਿਹੜਾ ਸੀ ਮਤਲਬ ਹਨਾ।
ਢਾਂਗੇ ਬਾਈ ਸੱਤੇ, ਨਾਲੇ
ਹਾਂ,
ਗੇੜੇ ਵਾਲੇ ਦਿਨ ਬਈ ਇਹ ਟਾਵਰ ਤੇ ਬੈਠਾ ਸੀਗਾ ਜਿਹਦੇ ਤੇ ਗੇੜੇ ਸੀਗੇ।
ਗੇੜਿਆਂ ਵਾਲੇ ਦਿਨ ਬਾਈ ਟਾਵਰ ਤੇ ਬੈਠਾ ਸੀ ਇਹ। ਆਪਾਂ ਆਖਦੇ ਹਾਂ ਟਾਵਰ ਤੇ ਕਬੂਤਰ ਬੈਠਾ ਉੱਡਦਾ ਨਹੀਂ, ਤੇ ਉੱਥੇ ਜਿੱਥੇ ਛੱਡਤਾ ਝਾਕੇ ਨਹੀਂ ਮੁੜ ਕੇ ਟਾਵਰ ਨਹੀਂ, ਢਾਂਗੇ ਤੇ ਆਇਆ।
ਕਮਾਲ ਆ, ਕਮਾਲ। ਅੱਛਾ, ਗੇੜਿਆਂ ਤੇ ਬਹਿ ਗਿਆ ਸੀਗਾ।
ਗੇੜੇ ਵਾਲੇ ਦਿਨ ਬੈਠਾ ਪਿੰਡ ਟਾਵਰ ਤੇ ਔਖਾ ਹੋ ਕੇ ਬਹਿ ਗਿਆ ਸੀ ਬਈ।
ਗੇੜਿਆਂ ਵਾਲੇ ਦਿਨ ਪਾਣੀ ਬੰਦੇ ਨੇ ਵੱਧ ਦੇਤਾ ਬਾਈ, ਆਪਣੇ ਪਿੰਡ ਦਾ ਹੀ ਆ ਮੁੰਡਾ ਕੁਲਵੰਤ, ਉਹਨੂੰ ਕੋਈ ਕੰਮ ਹੋਊਗਾ ਘਰੇ ਛੱਡਤਾ ਉਹਨੇ, ਪਾਣੀ ਵੱਧ ਦੇਤਾ, ਔਖਾ ਹੁੰਦਾ, ਬਹਿ ਗਿਆ ਗੇੜਿਆਂ ਵਾਲੇ ਦਿਨ ਕਬੂਤਰ।
ਹਾਂ, ਕਮਾਲ ਦੀ ਗੱਲ ਆ। ਨਾਲੇ ਵਿੱਚ ਕਹਿੰਦੇ ਟਾਵਰ ਵਾਲੇ ਜਾਂ ਗੇੜਿਆਂ ਤੇ ਖਰਾਬ ਹੋਇਆ ਕਬੂਤਰ ਉੱਡਦੇ ਨਹੀਂ।
ਹਾਂ ਬਾਈ, ਮੈਂ ਤੁਹਾਨੂੰ ਦੱਸੀ ਦਿੰਦਾ, ਪਹਿਲੀ ਬਾਜੀ ਅਸੀਂ ਤਾਂ ਹੀ ਡਰਦਿਆਂ ਨੇ ਕੱਚੀ ਕਰ ਲਈ, ਮੈਂ ਕਿਹਾ ਆਪਣਾ ਕਬੂਤਰ ਮਾੜਾ ਬੈਠਾ ਟਾਵਰ ਤੇ, ਇਹ ਝਾਕੇ ਨਹੀਂ ਟਾਵਰ ਬੰਦੀ, ਢਾਂਗੇ ਤੇ ਆਇਆ ਮੁੜ ਕੇ।
ਹਾਂ, ਕਿੱਥੇ ਕਿੱਥੇ ਵਧਿਆ ਹੋਇਆ ਹੈ ਯਾਦ ਪਿੰਡ ਕੁਛ?
ਹਾਂ ਬਾਈ, ਇਹ ਇੱਕ ਤਾਂ ਲਹਿਰੀ,
ਹਾਂ,
ਭਾਗੀ ਬਾਂਦਰ।
ਬਾਗੇ, ਭਾਗੀ ਬਾਂਦਰਾ, ਸਾਲਮ ਖੇੜੇ,
ਸਾਲਮ ਖੇੜੇ, ਰੋਣ।
ਹਾਂ,
ਦੋ ਬਾਜ਼ੀਆਂ ਭਾਗੀ ਬੰਦਰ ਜੀ।
ਰੋਣ ਤੇ ਇੱਕ ਦੋ ਆ ਬਾਦਲ ਦੇ ਲਾਗੇ ਪਿੰਡ ਆ ਬਾਈ ਯਾਰ, ਉਹ ਮੇਰੇ ਦਿਮਾਗ ਉੱਤੋਂ ਦੀ ਫਿਰਦਾ।
ਹੂੰ ਹੂੰ, ਕਿਉਂਕਿ ਗੱਲ ਵੀ ਪੁਰਾਣੀ ਆ ਬਾਈ, 12-13 ਦੀ ਗੱਲ ਦੱਸੀ ਜਾਂਦਾ।
ਹਾਂ ਹਾਂ, ਯਾਦ ਨਹੀਂ ਰਹਿੰਦੀ ਬਾਈ ਯਾਰ।
ਬਿਲਕੁਲ ਸਹੀ ਹੈ ਵੀਰੇ, ਬਹੁਤ ਮਤਲਬ ਕਿ ਵੱਡੀ ਗੱਲ ਆ ਵੀਰੇ, ਇੱਕ ਸੱਤ ਬਾਜ਼ੀਆਂ ਵਧਣਾ ਇੱਕੇ ਸੀਜ਼ਨ 'ਚ, ਵੱਡੀ ਗੱਲ ਇਹ ਆ, ਠੀਕ ਹੈ ਨਾ।
ਇੱਕ ਸੀਜ਼ਨ ਚ ਬਾਈ, ਇੱਕ ਸੀਜ਼ਨ ਚ।
ਢਾਂਗੀ ਚੜਨਾ ਬਹੁਤ ਵੱਡਾ ਤਕੜਾ ਕਬੂਤਰ ਆ ਵੀਰੇ, ਠੀਕ ਆ। ਤੁਸੀਂ ਆਪ ਸਿਆਣੇ ਹੋ ਵੀ ਕਿੰਨੀ ਕੁ ਬਲੱਡ ਚੰਗਾ ਹੋਣਾ ਇਹਦਾ, ਖਾਨਦਾਨ ਬਾਹਲਾ ਵੱਡਾ ਵੈਸੇ ਤਾਂ, ਕਿਉਂਕਿ ਮਿੱਕੀ ਦੇ ਘਰੋਂ ਮਾਂ ਸੀ ਇਹਦੀ।
ਹਾਂ ਹਾਂ, ਆਹਾ ਬਾਈ ਇਸੇ ਉਸੇ ਬਲੱਡ ਦਾ ਉਹਦਾ ਹੀ ਭਾਈ ਇਹ ਹੈ।
ਇਹਦਾ,
ਇਹ ਤਾਂ ਸਗਾ ਭਰਾ ਜੀ,
ਹਾਂ ਬਾਈ, ਇੱਕ ਕੇ ਸਾਲ ਦੇ ਹੀ ਹੈ ਇਹ।
ਹਾਂ
ਤਿੰਨ ਬਾਜ਼ੀਆਂ ਛੱਡਿਆ ਸੀ, ਤਿੰਨੇ ਇਹ ਜਿੱਤਿਆ ਸੀ ਬਾਈ। ਇਹ ਬਾਅਦ ਵਿੱਚ ਧੌਣ ਵਾਲੀ ਚ ਆ ਗਿਆ ਸੀ, ਮਾੜੀ ਜਿਹੀ ਸ਼ਿਕਾਇਤ ਇਹਨੂੰ ਹੁਣ।
ਓਕੇ।
ਟੇਢਾ ਹੈ ਜੀ।
ਤਾਈ ਵਾਲਾ ਸੈੱਟ ਬਹਿ ਗਿਆ ਹਨਾ, ਇਹੀ ਕਹਾਂਗੇ ਹਨਾ।
ਹਾਂ ਹਾਂ ਹਾਂ, ਇਹ ਬਾਈ ਸੀਗਾ ਜਿਹੜਾ ਦੂਜਾ, ਇਹ ਤੇਜ਼ ਉੱਡਦਾ ਸੀ, ਇਹ ਜਮਾ ਖੜ ਕੇ ਉੱਡਦਾ ਸੀ।
ਅੱਛਾ, ਉਹ ਫਾਸਟ ਉੱਡਦਾ, ਸਹੀ ਹੈ ਬਾਈ।
ਹਾਂ ਹਾਂ ਹਾਂ, ਇਹ ਵੀ ਤਿੰਨ ਛੱਡਿਆ ਇੱਕ ਸੀਜ਼ਨ ਚ, ਤਿੰਨੇ ਹੀ ਇਹ ਜਿੱਤਿਆ ਸੀ। ਉਦੋਂ ਬਾਅਦ ਇਹ ਦੋਨੇ ਛੱਡੇ ਨਾ, ਇਹ ਦੂਜੇ ਸੀਜ਼ਨ ਛੱਡਿਆ ਬਾਈ,
ਉਸੇ ਸੀਜ਼ਨ ਹੀ ਛੱਡਿਆ ਸੀ ਫਿਰ ਇਹ?
ਅਗਲੇ ਸੀਜ਼ਨ ਸਾਡੇ
ਅਗਲੇ ਸੀਜ਼ਨ ਦਾ, ਅਗਲੀ ਸਾਲ ਦਾ ਇਹ।
ਓਕੇ। ਲਓ ਜੀ ਵੀਰੇ, ਸਕੇ ਭਰਾ ਸੀ ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ, ਤੇ ਮਾਂ ਇਹਨਾਂ ਦੀ ਮਿੱਕੀ ਵਾਲੇ ਉਸਤਾਦ ਵਾਲੇ ਪਾਸਿਓਂ ਆ, ਪਿਓ ਸੁਖਮੰਦਰ ਜਗੇ ਵਾਲੇ ਪਾਸਿਓਂ, ਠੀਕ ਹੈ ਵੀਰੇ।
ਹਾਂ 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 ਹਾਂ,
ਦੋਨੇ ਸਕੇ ਭਾਈ ਨੇ। ਇਹ ਤਿੰਨ ਬਾਜ਼ੀਆਂ ਵਧਿਆ ਹੋਇਆ, ਜਿਹੜਾ ਤੁਸੀਂ ਪਹਿਲਾਂ ਦੇਖਿਆ ਕਬੂਤਰ ਉਹ ਸੱਤ ਵਧਿਆ ਹੋਇਆ ਤੇ ਸੱਤੇ ਢਾਂਗੀ ਚੜਿਆ, ਠੀਕ ਹੈ ਵੀਰੇ।
ਇਹ 2-3 ਘੰਟੇ ਉੱਡਦਾ ਹੀ ਘਰੇ, ਕਹਿੰਦੇ
ਅੱਛਾ
ਘਰੇ ਜਮੀ ਡਾਵੇ ਨਹੀਂ।
ਓਕੇ, ਬਾਹਰ ਹੀ ਚੰਗੇ ਉੱਡਦੇ ਆ।
ਇੱਕ ਬਾਈ ਛਤਰੀ ਦੇ ਬਾਹਲੇ ਮਿੱਠੇ ਸੀ ਇਹ, ਜਿਵੇਂ ਢਾਂਗਾ ਚੱਕ ਲਿਆ ਘਰੇ ਪੜਕ ਦੇਣੇ, ਉਦੋਂ ਹੀ ਆ ਕੇ ਬਹਿ ਜਾਂਦੇ ਆ।
ਤੇ ਉਹ ਘਰੇ ਕਿਵੇਂ ਉੱਡਦਾ ਸੀ?
ਉਹ ਤੇਜ਼ ਥੋੜਾ ਗਰਮ ਸੀ ਬਾਈ।
ਓਕੇ, ਉੱਡਦਾ ਕਿੰਨਾ ਕੁ ਸੀ?
ਇਹ ਘੱਟ ਉੱਡਦਾ
ਉੜਦਾ ਘਰੇ ਦਾ, ਉੜਦੇ ਤਾਂ ਇਹ ਦੋਨੇ 11 ਕੁ ਵਜੇ ਤੇ ਉੜਦੇ ਸੀ ਬਾਈ।
ਘਰੇ ਥੋੜਾ ਉੱਡਦੇ ਆ।
ਹਾਂ ਹਾਂ,
ਓਕੇ ਚਲੋ, ਲਓ ਜੀ, ਬਹੁਤ ਚੰਗਾ ਵੀਰੇ, ਲਿਆਓ ਜੀ।
ਆਹਾ ਬਾਈ ਅਸੀਂ ਰੱਖ ਲਿਆ ਸੀ ਇਹ ਜੈਬੀ ਵਾਲੇ ਕਬੂਤਰ, ਬਜ਼ੁਰਗ ਵਾਲੇ, ਬੇਗੇ ਵਾਲੇ।
ਹੂੰ ਹੂੰ
ਇਹ ਘਰੇ ਬੱਚਿਆਂ ਵਾਸਤੇ ਰੱਖ ਲਿਆ, ਇਹਦੇ ਬਹੁਤ ਜ਼ਿਆਦਾ ਉੱਡਿਆ ਇਹ ਨਜਾਇਜ਼ ਹੀ।
ਬੱਚੇ ਬਈ ਜੀ। ਇਹ ਆਏ ਆ ਨਾ,
ਹੂੰ ਅੱਛਾ,
ਇਹ ਮਤਲਬ ਬਹੁਤ ਉੱਡਦਾ ਸੀ ਘਰੇ। ਇਹ ਆਪਣੇ ਕੋਲੇ ਆਇਆ ਹੋਇਆ ਘੱਟੋ ਘੱਟ ਆ ਹੋ ਗਿਆ ਨਾ ਹਰਮਨ 5, 7, 8 ਸਾਲ ਇਹਨੂੰ।
ਇੱਥੇ
ਆਹ ਕਬੂਤਰ ਨੂੰ।
ਹਾਂ, ਸਾਡੇ ਕੋਲੇ ਬਈ ਇਹਦੇ ਬੱਚੇ
ਹਾਂ ਬਾਈ ਹੋ ਗਏ।
ਹੂੰ
ਘਰੇ ਵੀ ਮਤਲਬ ਬਾਜੀ ਨੇ ਵੇੜ ਦਿੰਦੇ, ਇੰਨੇ ਡਾਵੇ ਬੱਚੇ ਇਹਦੇ ਘਰੇ ਬਹੁਤ ਉੱਡਦੇ ਇਹਦੇ ਬੱਚੇ।
ਹੂੰ ਅੱਛਾ,
ਮਗਰਲੇ ਸਾਲ ਅਸੀਂ ਬੱਚਾ ਕਢਾਇਆ ਇਹਦਾ, ਪਹਿਲਾਂ ਅਸੀਂ ਬੱਚੇ ਨਹੀਂ ਕਢਾਏ, ਤੁਹਾਨੂੰ ਸਹੀ ਗੱਲ ਦੱਸਾਂ ਸਾਨੂੰ।
ਲਿਆਂਦਾ ਕੀ ਤੁਸੀਂ? ਮੈਂ ਫਿਰ ਦਿਮਾਗ ਚ ਨਿਕਲ ਮੇਰੇ।
ਇਹ ਬਾਈ ਆਪਣੇ ਬੇਗੇ ਵਾਲੇ ਕਬੂਤਰਾਂ ਦਾ, ਜੈਬੀ ਵਾਲੇ ਕਬੂਤਰਾਂ ਦਾ ਆਪਣੇ ਘਰੋਂ ਹੀ ਆਇਆ ਇਹ।
ਅੱਛਾ, ਜੈ ਉਸਤਾਦ ਤੋਂ, ਠੀਕ ਹੈ।
ਹਾਂ ਹਾਂ ਹਾਂ, ਨਹੀਂ ਇਹ ਘਰੇ ਆਪਣੇ ਬੱਚਾ ਕੱਢਿਆ ਉਹਨਾਂ ਕਬੂਤਰਾਂ ਨੇ ਬਾਈ, ਡਾਇਰੈਕਟ ਨਹੀਂ ਆਇਆ
ਤੁਹਾਡੇ ਕੋਲੇ ਉਧਰੋਂ ਆਇਆ? Okay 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 okay. ਅੱਛਾ, ਹੁਣ ਦੱਸੋ ਬਾਈ, ਹੁਣ ਦੱਸ।
ਇਹ ਬਈ ਘਰੇ ਇਹਦੇ ਬੱਚੇ 7-7 ਵਜੇ ਘਰੇ ਉੱਡਦੇ ਆ।
ਹਾਂ।
ਤੇ ਇਹ ਅਸੀਂ ਬਾਜੀ ਛੱਡੇ ਮਗਰਲੇ, ਪਹਿਲਾਂ ਅਸੀਂ ਮਿਸ ਮੁਸ ਪਾਈ ਗਏ, ਸਾਨੂੰ ਧਿਆਨ 'ਚ ਨਹੀਂ ਆਇਆ।
ਹੂੰ
ਮਗਰਲੇ ਰਿਜ਼ਲਟ ਮਿਲਿਆ ਮਾਮੇ ਕੋਲ ਕਬੂਤਰੀ ਆਹ ਬੈਠੀ ਕਬੂਤਰੀ, ਆਹ ਦੇਖੋ, ਇਹ ਰੋਣ ਜਿੱਤੀ ਹੈ ਤਿੰਨ ਬਾਜ਼ੀਆਂ, ਇਹ
ਹਾਂ, ਇਹਦੇ ਨਾਲ ਲੱਗੀ ਵੀ ਹੈ? ਨਹੀਂ, ਇਹਦੇ ਨਾਲ ਲੱਗੀ ਵੀ ਹੈ?
ਹਾਂ, ਇਹਦੇ ਨਾਲ ਲੱਗੀ ਵੀ ਆ ਬਾਈ
ਨਾਲ ਲੱਗੀ ਵੀ ਹੈ ਜੀ।
ਹੂੰ
ਆ ਕਬੂਤਰੀ।
ਇਹ ਰੋਣ ਜਿੱਤੀ ਹੈ ਤਿੰਨ ਬਾਜ਼ੀਆਂ।
ਅੱਛਾ, ਓਕੇ, ਇਹ ਜੋੜਾ ਵਾ।
ਇਹ।
ਇਹ ਜੋੜਾ ਜੀ, ਇਹਦੀ ਹਿਸਟਰੀ ਮਾਮੇ ਨੂੰ ਪਤਾ
ਹੂੰ
ਇਹ ਬਾਈ ਆਇਆ, ਇਹ ਜਿਹੜੀ ਆ ਹੈਗੀ, ਇਹ ਮੋਰਕਾ ਕਬੂਤਰ ਸੀ
ਕਬੂਤਰੀ ਦੀ।
ਹਾਂ,
ਤੇ ਬੇਗੇ ਵਾਲੇ ਕਬੂਤਰਾਂ ਦਾ ਸੀ ਉਹਨਾਂ ਦੀ ਇਹ ਬਾਈ।
ਸਹੀ ਹੈ।
ਕਿੱਡੇ ਪਿੰਡ ਤੇ ਛੱਡ ਦੋ, ਇੱਕ ਤਾਂ ਸਾਡੇ ਲਵੇ ਸਾਲਮ ਖੇੜੇ ਬਿਲਕੁਲ ਹੀ ਛੋਟਾ ਜਿਹਾ ਪਿੰਡ ਹੈ, ਰੋਣ ਵੀ ਛੋਟਾ ਜਿਹਾ ਪਿੰਡ ਹੈ। ਇਹ ਜਮਾ ਛੋਟੇ ਪਿੰਡਾਂ ਤੇ ਛੱਡੀ ਹੋਈ ਹੈ, ਪਟ ਜਾਂਦੇ ਨੇ ਕਬੂਤਰ ਇਹ।
ਤੁਸੀਂ ਮੋਰ ਵਾਲੀ ਗੱਲ ਕਰੀ, ਮੋਰ ਵਾਲਾ ਕੀ ਬਲੱਡ ਹੈ ਚ?
ਮੋਰ ਵਾਲਾ ਕਬੂਤਰੀ, ਇਹਦੀ ਮਾਂ ਮੋਰ ਵਾਲੇ ਕਬੂਤਰਾਂ ਦੀ ਹੈ, ਕਬੂਤਰ ਦੂਜਾ ਇੰਨਾ ਕਬੂਤਰਾਂ ਦਾ ਬਲੱਡ।
ਮਾਂ ਬੇਗੇ ਵਾਲਾ ਚੋਂ, ਮਾਂ ਮੋਰ ਵਾਲੇ ਬਲੱਡ ਚੋਂ ਆ ਗਈ, ਸਹੀ ਹੈ ਬਾਈ।
ਹਾਂ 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 ਹਾਂ,
ਇਹ ਵੀ ਨਹੀਂ ਮਤਲਬ ਤੁਰਦੇ ਨਹੀਂ ਹੋਣੇ ਫਿਰ ਇਹ।
ਨਹੀਂ ਤੁਰੇ ਨਹੀਂ ਬਾਈ, ਇਹ ਜਮਾ ਹੀ ਨਿੱਕੇ ਨਿੱਕੇ ਪਿੰਡਾਂ ਦੇ ਛੱਡੇ ਹੋਏ।
ਚਲੋ ਆ ਸੈੱਟ।
ਇਹ ਆਪਸਰੀ ਸਿੱਧੇ ਲਾਈ ਆਪਾਂ ਡਾਇਰੈਕਟ, ਇਹ ਕਈ ਵਾਰੀ ਤੁਰ ਜਾਂਦੇ ਆ।
ਅੱਛਾ, ਆ ਸੈੱਟ ਲਾ ਦੀ ਬਾਈ ਦੇਖ।
ਕਿਹੜੇ ਉਹ ਮੋਰ ਵਾਲੇ ਕਬੂਤਰ ਸੀ, ਕਾਲੇ ਕੋਲੋਂ ਲਿਆਂਦੀ ਸੀ ਆਪਾਂ, ਬਾਗੇ ਵਾਲੇ ਕੋਲੋਂ ਕਬੂਤਰੀ।
ਹਾਂ ਹਾਂ, ਬਾਗੇ ਵਾਲੇ ਕਾਲੇ ਕੋਲ ਆਈ ਸੀ।
ਹਾਂ, ਇਹਦੀ ਮਾਂ ਵੀ ਹਾਂ ਕਾਲੇ ਕੋਲੋਂ ਆਈ ਹੈ, ਬਾਗੇ ਵਾਲੇ ਕੋਲੋਂ।
ਓਕੇ, ਉਧਰਲੇ ਪਾਸੋਂ। ਹੂੰ
ਮਗਰਲੇ ਕਿਹੜੇ ਇਹਦਾ ਬਾਜੀ ਅਸੀਂ ਛੱਡਿਆ ਸੀ ਅਸੀਂ ਇਹਨਾਂ ਦਾ ਪੱਠਾ।
ਹੂੰ ਅੱਛਾ,
ਆਪਣਾ ਟਾਈਮ ਚ
ਆਪਣਾ ਆਜ਼ਾਦ ਨਾਲ ਆਪਣੀ ਬਾਜੀ, ਮਤਲਬ ਦੂਜੇ ਨੰਬਰ ਤੇ ਆਪਣਾ ਸੀ, ਇੱਕ ਨੰਬਰ ਤੇ ਆਜ਼ਾਦ ਮਿਠੜੀ ਦਾ ਅਸੀਰ ਪਿੰਡ ਉਹੀ ਅਸੀਂ ਹੈ।
ਓਕੇ। ਸੀਰ ਪੈਂਡਾ ਕੋਈ ਇਧਰ? ਪੈਂਡਾ ਕੋਈ ਸੀਰ?
ਹਾਂ ਸੀਰ ਵੀ।
ਆ ਪਿੰਡ ਆਈ ਆ ਹਰਿਆਣੇ ਕੋਲੇ।
ਹੂੰ।
ਫਿਰ ਉਹ ਕਬੂਤਰ ਅਸੀਂ ਕੰਗਣ ਗਣੇ ਛੱਡਤਾ ਜੀ।
ਅੱਛਾ।
ਉਹੀ ਕਬੂਤਰ ਉੱਥੇ ਦੂਜੇ ਨੰਬਰ ਤੇ ਹਾਰ ਗਿਆ ਸੀਗਾ।
ਹੂੰ। ਅੱਛਾ,
ਮਤਲਬ ਉੱਡਿਆ ਬਹੁਤ, 6:30 ਬੈਠਾ ਜੀ, ਟਾਈਮ ਕਟਾ ਕੇ ਆਇਆ ਸੀ ਕਬੂਤਰ, ਕੱਟਤਾ ਜੀ
ਟਾਈਮ ਘਟਾ ਕੇ ਆ ਗਿਆ ਸੀ ਤਾਂ ਤੋਂ
ਓਕੇ।
ਟਾਈਮ ਟੂਮ 'ਚ।
ਲਓ।
ਅਸੀਂ ਕੰਗਣ ਖੇੜੇ ਛੱਡਤਾ ਜੀ।
ਹੂੰ ਹੂੰ
ਕੰਗਣ ਖੇੜੇ 12 ਵਜੇ ਭੱਜ ਗਏ ਜੀ। ਅਸੀਂ ਭਾਲਦੇ ਫਿਰੇ ਸਾਰੇ ਪਿੰਡਾਂ, ਸਾਨੂੰ ਬਥੇਰੇ ਨੇੜੇ ਭਾਈ ਕਰੇ ਕੁੱਬਣ ਨਹੀਂ ਥੇ ਆਏ ਸਾਨੂੰ ਕਿਤੇ।
ਹੂੰ ਹੂੰ ਹੂੰ
ਉਹ ਤਪੇ ਬਾਜੀ ਸੀ ਉਹਦੇ ਨਾਲ ਹੀ ਪਿੰਡ ਤਪਾ, ਇਧਰ ਔਲ ਖਰਾਣੇ ਕੰਡੇ ਰਹਿ ਜਾਂਦਾ ਹੈਗਾ।
ਪਾਪਾ ਇੱਧਰ ਵੀ ਹੈ ਕੋਈ? ਅੱਛਾ। ਹੂੰ।
ਤੇ ਉੱਥੇ ਬਾਜੀ ਸੀ, ਉੱਥੇ ਉਹ ਬਾਜੀ 'ਚ ਵੜ ਗਿਆ ਕਬੂਤਰ ਜਾ ਕੇ ਕਿਤੇ, ਉੱਥੇ ਹੀ ਬਾਜੀ ਚੱਲੀ ਜਾਂਦੀ ਸੀ।
ਅੱਛਾ।
ਅਸੀਂ ਉਸ ਪਿੰਡ ਨਹੀਂ ਗਏ।
ਹਾਂ ਹਾਂ।
ਉਹ 7:30 ਪੌਣੇ 8 ਟਾਵਰ ਤੇ ਬਹਿ ਗਏ ਜੀ ਕਬੂਤਰ ਬਾਜੀ ਨੇ ਵੇੜ ਕੇ।
ਓਕੇ।
ਉੱਥੇ ਕੰਗਣ ਖੇੜੇ ਬਾਜੀ ਵੀ ਨਿਬੜ ਗਈ ਸੀ।
ਬੋਲੋ ਬੋਲੋ ਬੋਲੋ।
ਸਾਨੂੰ ਅਗਲੇ ਦਿਨ ਪਤਾ ਲੱਗ ਗਿਆ, ਸਾਨੂੰ ਕਬੂਤਰ ਨਹੀਂ ਮਿਲਿਆ, ਬਹੁਤ ਮੱਥਾ ਮਾਰਿਆ ਕਬੂਤਰ
ਹੂੰ।
ਬਾਈ ਕਿੱਦੇ ਉਹਨੂੰ
ਪਿੱਛੇ।
ਅੱਛਾ,
ਛੱਡ ਦਿੰਦੇ ਸੀ, ਰਾਤ ਹੀ ਕਰਦਾ ਸੀ ਉਹ।
ਰਾਤ 7 ਵਜੇ ਆਉਂਦਾ ਸੀ ਘਰੇ ਜੀ ਉਹ।
ਬੋਲੋ ਬੋਲੋ। ਹੂੰ।
ਬਰੜਾ ਸੀਗਾ ਚਿੱਟੀ ਕਾਲੀ ਦਾ।
ਬਰਡਾ ਸੀ, ਚਿੱਟੀ ਕਾਲੀ ਦਾ ਸੀ।
ਚਿੱਟੀ ਕਾਲੀ ਦੱਸ।
ਹਾਂ,
ਹਾਂ,
ਓਕੇ।
ਉਹਦੇ ਕਢਾਏ ਆ ਭਰਾ ਜੀ ਹੁਣ ਹੈਗੇ ਆਪਣੇ ਕੋਲੇ ਪੱਠੇ।
ਲਓ ਜੀ, ਇਹ ਜੋੜਾ ਵਾ ਵੀਰੇ, ਠੀਕ ਆ। ਇਹ ਚੋਂ ਜਿਹੜੀ ਮਾਂ ਸੀਗੀ, ਤੁਸੀਂ ਦੱਸਿਆ, ਬਾਈ ਨੇ ਵੀ ਦੱਸਿਆ, ਇਹ ਮੋਰ ਵਾਲੇ ਬਲੱਡ ਪਾਸੋਂ ਆਈ, ਆਇਆ ਕਾਲੇ ਬਾਗੇ ਦੇ ਘਰੋਂ ਆ ਜਾਨਵਰ ਉਹ, ਠੀਕ ਆ ਵੀਰੇ।
ਹੂੰ ਹੂੰ ਹਾਂ ਹਾਂ,
ਤੇ ਆਹ ਬੇਗੇ ਵਾਲੇ ਪਾਸੋਂ ਆ ਗਿਆ। ਲਿਆ ਵੀਰੇ ਦਿਖਾ ਅਗਲੇ ਕਬੂਤਰ, ਪਹਿਲੇ ਹੀ ਰੱਖ ਲਿਆ ਕਰੋ ਕੱਢ ਕੇ। ਲਿਆਓ ਜੀ, ਲਿਆਓ ਲਿਆਓ।
ਟਾਈਮ ਨਾ ਲੱਗੇ।
ਇਹ ਦੱਸੋ ਜੀ।
ਕਬੂਤਰ ਹੈ ਥੱਲੇ ਛੱਡ।
ਇਹ ਪਿਪਲੀ ਜਿੱਤੀ ਆਪਣੀ ਕਬੂਤਰੀ।
ਹੂੰ
ਹਾਂ,
ਕਿਹੜੇ ਸਨ ਜਿੱਤੀ ਹਰਮਨ ਇਹ ਪਿਪਲੀ?
ਇਹ ਧਿਆਨ ਨਹੀਂ ਹੈ ਬਾਬਾ ਟਾਈਮ।
ਇਹ ਹੋ ਗਏ 17 ਦੀ ਗੱਲ ਹੈ,
ਪਿਪਲੀ ਵੀ ਛੋਟਾ ਹੀ ਪਿੰਡ ਆ ਬਾਈ ਕੁਲਦੀਪ, ਜਮਾਂ ਹੀ
ਹੂੰ।
16 17 ਦੀ।
ਛੋਟਾ ਪਿੰਡ ਹੈ।
ਜਮਾਂ ਹੀ ਪਿਪਲੀ ਵੀ ਛੋਟਾ ਹੀ ਪਿੰਡ ਆ ਬਾਈ।
ਹੂੰ ਹੂੰ।
8 ਵਜੇ ਟਾਵਰ ਤੇ ਬੈਠੀ ਜੀ, ਬਾਜੀ ਨੇ ਵੇੜ ਕੇ ਜਿੱਤ ਕੇ
ਅੱਛਾ, ਲੈ ਬਈ ਤੜਕ ਬਹੁਤ ਆ, ਮੈਂ ਜਲਦੀ ਦਿਖਾ ਦੀ।
ਇਹ ਕਬੂਤਰੀ।
ਅੱਛਾ, ਹੈ ਕਿਹੜਿਆਂ ਚੋਂ ਇਹ?
ਹਾਂ, ਇਹ ਕਬੂਤਰੀ ਇਹਨਾਂ ਚੋਂ ਹੀ, ਬੁੜੇ ਵਾਲਿਆਂ ਚੋਂ, ਮਤਲਬ ਜਗੇ ਵਾਲੇ ਚੋਂ।
ਹੂੰ
ਤੇ ਉਹਨਾਂ ਨੇ ਮਿਸ ਪਾ ਕੇ ਵੱਡੀ ਕਬੂਤਰੀ ਅਸੀਂ ਪਹਿਲਾਂ ਬੱਚੇ ਕਢਾਏ ਸੀ,
ਹੂੰ।
ਬੇਗੇ ਵਾਲੇ ਕਬੂਤਰਾਂ ਦੀ ਹੈ।
ਉਹ ਹੈ ਜੀ ਬੇਗੇ ਵਾਲੇ ਕਬੂਤਰਾਂ ਦੀ ਹੈ ਜੀ।
ਮੈਨ ਬਾਈ ਸਾਡੇ ਕੋਲੇ ਕਬੂਤਰ ਕੁਲਦੀਪ ਜ਼ਿਆਦੇ ਬੇਗੇ ਵਾਲੇ ਹੀ ਆ।
ਓਕੇ ਵੀਰੇ। ਹੂੰ, ਸਹੀ ਹੈ ਬਾਈ।
ਹਾਂਜੀ।
ਜ਼ਿਆਦਾਤਰ ਬੇਗੇ ਵਾਲੇ ਘੁੰਮਦੇ ਆ ਇੱਧਰ, ਇਹ ਏਰੀਏ 'ਚ ਹੀ ਜ਼ਿਆਦਾਤਰ ਬੇਗੇ ਵਾਲੇ,
ਹਾਂ ਹਾਂ, ਸਾਡੇ ਕੋਲੇ ਕੀ ਬਾਈ ਜ਼ਿਆਦੇ 90% ਏਰੀਏ 'ਚ ਹੀ ਹੈ ਹੀ ਬੇਗੇ ਵਾਲੇ ਕਬੂਤਰ ਆ।
ਇਹ ਏਰੀਏ 'ਚ ਹੀ ਬੇਗੇ ਵਾਲੇ ਕਬੂਤਰ ਨੇ।
ਹਾਂ, ਬਾਕੀ ਬੇਗਾ ਗਾੜੀ ਆ ਬਾਈ।
ਗਾੜਾ ਵੀਰੇ, ਕੋਈ ਸ਼ੱਕ ਨਹੀਂ।
ਤੇ ਉਹਦਾ ਬਰੀਡਿੰਗ ਚ ਪਾ ਲਈ ਆਪਾਂ, ਬਹੁਤ ਵਧੀਆ ਰਿਜ਼ਲਟ ਹੈ ਜੀ ਇਹ ਕਬੂਤਰੀ ਦਾ।
ਹੂੰ।
ਉਹਦੀ 2016 17 ਦੀ ਬਰੀਡਿੰਗ ਚ ਪਾਈ ਹੋਈ ਜੀ ਅਸੀਂ।
ਤੜਕ ਬਹੁਤ ਆ ਕਬੂਤਰੀ। ਲੈ ਵੀਰੇ, ਕੋਈ ਨਿਕਲ ਨਾ
ਹਾਂਜੀ,
ਇਹਦੀ ਸਕੀ ਭੈਣ ਆ ਵੀਰੇ ਇਹ ਵੀ।
ਜਾਵੇ। ਓਕੇ ਓਕੇ।
ਇਹ ਸਗੀ ਭੈਣ ਹੈ ਜੀ ਇਹਦੀ। ਇਹਨਾਂ ਦਾ ਪਿਓ ਸੀ ਜਿਹੜਾ ਨਾ, ਉਹ ਆਪ ਲੀਲਿਆਂ ਵਾਲੀ, ਅਸੀਂ ਉਦੋਂ ਅਣਜਾਣ ਹੁੰਦੇ ਸੀਗੇ ਤੇ ਬੱਚਾ ਇਹ ਮੁੰਡੇ ਕੋਲ ਰੱਖਦੇ ਸੀ, ਉਹਨੂੰ ਛੱਡਤਾ, ਉਹੀ ਉਹਨੇ ਸਾਂਭ ਕੇ ਛੱਡਤਾ ਜੀ।
ਹਾਂ ਹਾਂ। ਹੂੰ
ਕਿਹੜੇ ਸੰਨ ਚੌਕ ਵਾਲੇ ਉਹ ਗੱਲ 2013 ਦੀ ਗੱਲ ਹੈ।
ਹੂੰ।
ਜਵਾਕ ਮੋਟਰਸਾਈਕਲ ਤੇ ਲੈ ਗਏ ਤੇ ਲੀਲਿਆਂ ਵਾਲੇ ਪਿੰਡ ਹੈ, ਹੰਟੀ ਨੂੰ ਪੁੱਛ ਨਾਲ ਲੀਲਿਆਂ ਵਾਲੀ ਹਰਿਆਣੇ ਚ, ਉੱਥੇ ਜੀ ਜਵਾਕਾਂ ਨੇ ਛੱਡਤਾ।
ਹਾਂ। ਲੀਲਾਂ ਵਾਲੀ, ਲੀਲੇ ਵਾਲੀ, ਲੀਲੇ ਵਾਲੀ। ਹੂੰ।
7.5 ਢਾਂਗੀ ਚੜੇ ਸੀ ਜਿੱਤ ਕੇ ਕਬੂਤਰ।
ਬੋਲ ਬੋਲ ਬੋਲ।
ਕਿਸੇ ਨੇ ਸਾਂਭਿਆ ਸੀਗਾ, ਕਿਸੇ ਦਾ ਕਬੂਤਰ, ਸਾਡਾ ਕਬੂਤਰ ਸੀ ਇੱਧਰ ਆਪਣੇ ਪਿੰਡਾਂ ਨਾਲ ਇੱਧਰ ਰਾਜਸਥਾਨ ਢਾਬਾ, ਉਹ ਬੰਦੇ ਨੇ ਸਾਂਭਿਆ ਸੀਗਾ।
ਹਾਂ ਹਾਂ ਹਾਂ। ਓਕੇ
ਉਹ 7 ਵਜੇ ਇਹਨਾਂ ਦਾ ਪਿਓ ਢਾਂਗੀ ਚੜਿਆ ਸੀ ਜਿੱਤ ਕੇ ਜੀ।
ਓਕੇ।
ਉਹ ਕਬੂਤਰੀ ਪੀਪਲੀ ਜਿੱਤੀ, ਉਹਦੀ ਪੱਠੀਆਂ ਜੀ, ਉਹ ਆ ਮਰ ਗਿਆ, ਧੌਣ ਵਾਲੀ ਚ ਆ ਗਿਆ, ਆ ਮਰ ਗਿਆ ਜੀ ਉਹ।
ਅੱਛਾ, ਕਬੂਤਰ ਆਪ ਨਹੀਂ ਰਿਹਾ। ਹੂੰ ਹੂੰ।
ਉਹਦੀ ਇਹ ਪੱਠੀ ਹੈ ਜੀ। ਇਹ ਸਹਿਣੇ ਖੜੇ ਜਿੱਤੀ ਸੀ।
ਓਕੇ।
ਇਹ ਕਿਵੇਂ ਕੈਮੀ ਹਰੀ ਸੀ ਹਰਮਨ?
ਜਿੱਤੀ ਸੀ ਢਾਂਗੀ ਤੇ ਚੜੀ ਆ, ਢਾਂਗੀ ਤੇ ਚੜੀ ਸੀ ਸਾਂਝੀ ਕਰਕੇ ਬਾਜੀ।
ਮਤਲਬ ਆਹ ਹਰੀ ਆ ਬੈਠੀ ਕੈਮੀ ਸੀਗੀ ਉਵੇਂ ਟਾਂਗੀ ਚੜੀ ਜਿੱਤ ਕੇ ਸੱਚ ਬਾਜੀ ਬਈ।
ਹੂੰ ਓਕੇ।
ਮੈਂ ਉਦੋਂ ਥੋੜਾ ਲੇਟ ਲੱਗ ਗਿਆ ਨਾ ਕਬੂਤਰ, ਮੈਂ ਤਾਂ 2-3 ਸਾਲ ਹੀ ਹੋਏ, ਬਹੁਤ ਟਾਈਮ ਤੇ ਛੱਡਦੇ ਇਹ ਬਾਜ਼ੀਆਂ।
ਹੂੰ ਲਓ ਜੀ।
ਇਹਦਾ ਭਰਾ ਮਾਣੀ ਖੜੇ ਜਿੱਤਿਆ ਸੀ ਜੀ, 1.5 ਘੰਟੇ ਦੀ ਵਿੱਥ ਪਾਈ ਸੀ ਪੂਰੀ ਮਾਮੂ ਨਾਲ ਸਾਡੀ ਬਾਜੀ ਮਤਲਬ ਉੱਥੇ ਸੀਗੀ,
ਰੰਮੀ ਭੂਰੀ ਮਾਹੂਆਣਾ
ਹਾਂ, ਓਕੇ, ਸਹੀ ਆ।
ਰੰਮੀ ਮਲੋਟ ਕੇ ਸੀਗੀ ਜੀ ਉੱਥੇ। ਹਾਂ, ਇਹਦਾ ਭਾਈ ਸੀ ਜੀ ਸਕਾ।
ਇਹਦਾ ਭਾਈ ਸੀ ਉਹ? ਸਹੀ ਆ ਵੀਰੇ। ਇਹ ਆਪ ਕਿੱਥੇ ਸੀ? ਸਹਿਣਾ ਖੇੜਾ ਕਿਹੜਾ?
ਇਹ ਸਹਿਣਾ ਖੇੜਾ ਪਿੰਡ ਹੈ ਜੀ, ਆਹ ਮਲੋਟ ਕੋਲੇ, ਇੱਥੇ ਆਦਨੀ ਦੇ ਨਾਲ ਹੀ ਟਾਂਗੀ ਚੜੀ ਜਿੱਤ ਕੇ ਆਏ ਕਬੂਤਰੀ।
ਓਕੇ, ਟਾਂਗੀ ਚੜੀ ਉਹਦੇ ਜਿੱਤ ਕੇ। ਚਲੋ ਲਿਆ ਵੀਰੇ ਗੱਲ, ਲਿਓ ਜੀ।
ਉਹ ਮੱਦੇ
ਆਹ ਦੱਸੀ ਕਿਹੜਾ।
ਆਹ ਕਬੂਤਰੀ ਜੀ ਆਪਣੇ ਕੋਲੇ ਮਤਲਬ ਇਹੀ ਕਬੂਤਰਾਂ ਚੋਂ ਪੱਠੇ ਰੋਕੇ ਹੋਏ ਘਰੇ, ਉਹਨਾਂ ਦੀ ਕਬੂਤਰੀ ਹੈ ਜੀ।
ਹੂੰ
ਇਹ ਤੁਹਾਨੂੰ ਅਸਲ 'ਚ ਸਹੀ ਗੱਲ ਦੱਸ ਦਿੰਦੇ ਜੀ ਮੈਂ।
ਹੂੰ
ਇਹ ਕਬੂਤਰੀ ਆਪਣੇ ਜਿਹੜੇ ਆਪਦੇ ਪੁਰਾਣੇ ਕਬੂਤਰ ਮਾਮੇ ਵਾਲੇ, ਉਹਨਾਂ ਦੀ ਪੱਠੀ ਸੀ ਜੀ।
ਹੂੰ ਹੂੰ
ਅਸੀਂ ਕਿਸੇ ਤੋਂ ਕਬੂਤਰੀ ਲੈ ਕੇ ਆਈ ਸੀਗੀ, ਬੱਚੇ ਕੋਲੋਂ ਆਪਾਂ ਲਈ ਆਉਣੇ ਚੱਲ ਆ, ਅਸੀਂ ਪਾ ਕੇ ਮੈਂ ਸੋਚ ਛੱਡਤੀ ਨਾਲ ਲਾ ਕੇ।
ਹੂੰ
ਇਹ ਘਰੇ ਉੱਡਦੀ ਸੀਗੀ, ਉਹ ਰੱਖਦਾ ਜੀ, ਇਹ ਇੱਕ 6 ਮਹੀਨੇ ਤਾਂ ਹੀ ਬੈਠੀ ਰਹੀ, ਛੋਟੀ ਹੁੰਦੀ ਵੱਧ ਉੱਡੀ, 6 ਮਹੀਨੇ ਤਾਂ ਹੀ ਬੈਠੀ ਰਹੀ, ਇਹਨੂੰ ਖੁਰਾਕ ਬਦਾਮ ਹੀ ਨਹੀਂ ਪਾਈ ਅਸੀਂ।
ਹੂੰ
ਜਦੋਂ ਇੱਕ ਦਿਨ ਇਹ ਨਾ ਥੋੜੇ ਮਿੱਸੇ ਦਿਨ ਹੋ ਗਏ ਬਾਹਰ ਨਿਕਲ ਗਈ, ਬਾਹਰ ਨਿਕਲ ਕੇ ਤੇ ਰਾਤ ਬਾਹਰ ਰਹਿ ਗਈ।
ਅੱਛਾ। ਹੂੰ ਹੂੰ
ਅਗਲੇ ਦਿਨ ਇਹ 2:30 ਵਜੇ ਬੈਠੀ ਘਰੇ ਹੀ।
ਹੂੰ ਹੂੰ ਹੂੰ
ਅਗਲੇ ਦਿਨ ਅਸੀਂ ਇਹਨੂੰ ਸਾਂਭ ਕੇ ਛੱਡਤਾ। ਹੰਟੀ ਉੱਥੇ ਅਲੀ ਕਾ ਮੋਟਰਸਾਈਕਲ ਤੇ ਛੱਡਤੀ, ਅਲੀ ਕਾ ਮੋਟਰਸਾਈਕਲ ਸੀਗਾ ਆਹ ਪਿੰਡ ਡੱਬ ਵਾਲੀ ਨਾਲ ਅਲੀ ਕਾ ਪਿੰਡ ਜੀ, ਉੱਥੇ ਛੱਡਤੀ।
ਹੂੰ ਜੀ।
ਉੱਥੇ ਇਹ ਕਬੂਤਰੀ ਜੀ ਬਾਜੀ ਨਿਬੜ ਗਈ ਸੀ। ਨਾਲਲੇ ਪਿੰਡ ਆਪਣੇ ਦੋਨੇ ਕਬੂਤਰ ਦੇਖੋ ਜੀ ਸ਼ੇਰਗੜ੍ਹ ਆ ਗਏ, ਇੱਕ ਤਿੰਨ ਵਿੱਚ ਜਿੱਤਿਆ ਕਬੂਤਰ ਆਪਣਾ ਆ ਰਿਹਾ, ਤੇ ਇਹ ਦੋਨੇ ਸ਼ੇਰਗੜ੍ਹ ਆ ਗਏ ਜੀ।
ਹੂੰ ਅੱਛਾ,
ਤੇ ਉੱਥੇ ਇਹ ਮਤਲਬ ਥੱਲੇ ਕਿੱਕਰ 'ਚ ਡਿੱਗ ਪਈ ਜੀ ਜਮਾਂ ਹੀ, 6:30 5:45 6:30 6:45 ਬੈਠੀ ਜੀ, ਬਾਜੀ ਨਿਬੜ ਗਈ ਸੀ ਸ਼ੇਰਗੜ੍ਹ ਉੱਥੇ ਨਾਲ, ਉੱਥੋਂ ਹੱਲ ਗਈ ਸੀ ਦੋਨੇ ਆਪਣੇ ਕਬੂਤਰ ਹੱਲ ਗਏ ਸੀ।
ਇੱਧਰ ਮੇਰੇ 'ਚ ਧਿਆਨ ਦੇ ਵੀਰੇ। ਅੱਛਾ। ਹੂੰ ਇਹ ਓਕੇ, ਉੱਥੋਂ ਹੱਲ ਗਈ ਹੈ।
ਉਹ ਜੀ ਉਹ ਤਿੰਨ ਬਾਜੀ ਜਿੱਤਿਆ ਹੋਇਆ ਕਬੂਤਰ ਆਪਣਾ,
ਹੂੰ ਹੂੰ ਹੂੰ, ਇਹ ਵੀ ਹੱਲ ਗਈ ਸੀ, ਉਹ ਕਬੂਤਰ ਵੀ ਹੱਲ ਗਏ।
ਇਹ ਵੀ ਹੱਲ ਇਕੱਠੀ ਹੱਲ ਗਏ ਦੋਨੇ।
ਓਕੇ, ਹੈ ਇਹ ਬਾਈ ਸੁਖਜੀਤ ਵਾਲਾ ਚੋਂ ਪੁਰਾਣਿਆਂ ਚੋਂ?
ਹਾਂਜੀ, ਹਾਂ ਹਾਂ ਹਾਂ, ਉਹੀ ਹੈ ਜੀ ਪੁਰਾਣੇ ਕਬੂਤਰਾਂ 'ਚ।
ਸਹੀ ਹੈ ਵੀਰ। ਕੱਢਦੇ ਆ ਇਹ ਮਾੜਾ ਮੋਟਾ ਚੋਟੀ।
ਹਾਂ, ਕੱਢਦੇ
ਕੱਢ ਜਾਂਦੇ ਬਈ, ਇਹ ਸਾਈਡ ਤੇ ਵੀ ਕੱਢ ਜਾਂਦੇ ਆ।
ਸਾਈਡ ਤੋਂ ਹੀ ਕੱਢਦੇ ਜੀ।
ਹੂੰ, ਸਾਈਡ ਤੇ ਹੀ ਹੈ।
ਹਾਂ ਹਾਂ ਹਾਂ, ਨਹੀਂ ਇਹ ਬਾਹਰਲੇ ਪਾਸੇ ਵੀ ਕੱਢ ਜਾਂਦੇ ਆ ਕਈ।
ਅੱਛਾ, ਇੱਧਰ ਵੀ ਆ ਜਾਣਾ।
ਹਾਂ, ਇੱਧਰ ਵੀ ਆ ਜਾਂਦੀ।
ਹਾਂ ਹਾਂ, ਕੱਢਦੇ ਇੱਕ ਸਾਈਡ ਹੀ ਆ, ਚਾਹੇ ਬਾਹਰਲੇ ਪਾਸੇ ਕੱਢ ਜਾਣ ਜਾਂ ਅੰਦਰਲੇ ਪਾਸੇ।
ਆਹੋ ਜਿਹੜੀ ਚਿੱਟੀ ਵਾਲੀ ਕਬੂਤਰੀ ਦਿਖਾਈ ਤੁਹਾਨੂੰ ਪਹਿਲਾਂ, ਸਹਿਣੇ ਕਿਹੜੀ ਜਿੱਤੀ ਸੀ, ਉਹਦਾ ਪੁੱਤ ਹੈ ਜੀ ਇਹ, ਉਹਦਾ ਪੁੱਤ ਹੈ।
ਹਾਂਜੀ। ਹੂੰ ਪਹਿਲਾਂ ਸਾਡੇ ਸਹਿਣੇ ਖੇਡ ਵਾਲੀ। ਅੱਛਾ,
ਆਪਣੇ ਕੋਲੇ ਕਬੂਤਰ ਹੈ, ਕਬੂਤਰ ਲਾਇਆ ਹੋਇਆ ਜੀ ਆਪਣਾ ਸੁਖਜੀਤ ਤੋਂ ਮਾਮੇ ਤੋਂ ਆਇਆ ਹੋਇਆ ਸੀਗਾ, ਉਹਦਾ ਕਾ ਪੱਠਾ ਰੁਕਿਆ ਹੋਇਆ ਬਹੁਤ ਸਾਲਾਂ ਦਾ, ਉਹ ਲਾਇਆ ਸੀ ਉਹਦੇ ਨਾਲ ਜੀ।
ਉਹਦੇ ਨਾਲ ਕਬੂਤਰ ਕਿਹੜਾ ਲਾਇਆ? ਹਾਂ। ਹੂੰ ਓਕੇ। ਹੂੰ
ਇਹ ਜੀ ਤਿੰਨ ਬਾਜ਼ੀਆਂ ਵਧਿਆ ਇਹ ਕਬੂਤਰ, ਇੱਕ ਸੀਜ਼ਨ ਚ ਮਗਲੇ ਕਿਹੜੇ।
ਸਹੀ ਹੈ।
ਇਹ ਪਹਿਲਾਂ ਸਾਡਾ ਮੋਡੀ 50 ਕਬੂਤਰ ਸੀ ਉੱਥੇ, ਆ ਛੋਟਾ ਪਿੰਡ ਹੈ ਹਰਿਆਣੇ ਦੇ ਕੋਲੇ, ਉੱਥੇ ਆਪਣਾ ਨੰਬਰਾਂ 'ਚ ਬਾਜੀ ਵੰਡੀ ਨਹੀਂ ਸੀ, ਠੀਕ ਹੈ।
ਹੂੰ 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 ਓਕੇ।
ਉੱਥੇ ਦੂਜਾ ਹਰਿਆ ਜੀ, ਦੂਜਾ ਨੰਬਰ ਬਣਿਆ ਕਬੂਤਰ ਦਾ।
ਅੱਛਾ, ਸਹੀ ਹੈ।
ਫਿਰ ਛੱਡੇ ਜੀ ਚਕੇਰੀਆਂ, 9 ਕਬੂਤਰਾਂ 'ਚ ਬਾਜੀ ਵੰਡ ਲਈ, 25 ਮਿੰਟਾਂ ਦੀ ਵਿੱਥ ਪਾ ਕੇ ਢਾਂਗੀ ਲੱਗੇ ਜੀ, ਢਾਂਗੀ ਤੇ ਨੇ ਬੈਠਾ ਜੀ, ਕਿਸੇ ਦੇ ਚੁੱਲ੍ਹੇ ਡਿੱਗ ਪਏ ਜਾ ਕੇ, ਚਕੇਰੀਆਂ ਪਿੰਡ ਜੀ।
ਹੂੰ ਹੂੰ ਬੋਲ ਬੋਲ ਬੋਲ। ਅੱਛਾ, ਹਾਂ।
ਫਿਰ ਤੀਜੀ ਵਾਰੀ ਛੱਡਤਾ ਨੂੰ ਉਹ ਦੋਨੇ ਕਬੂਤਰੀ, ਕਬੂਤਰ ਤੁਹਾਨੂੰ ਪਹਿਲਾਂ ਦਿਖਾਈ ਕਬੂਤਰੀ ਜਿਹੜੀ
ਅਲੀ ਕਾਂ।
ਹੂੰ ਹੂੰ
ਅਲੀ ਕਾ ਮੋਟਰਸਾਈਕਲ ਤੇ, ਉਹ 5:45 ਬੈਠੀ ਹੈ, 6:45 ਵਜੇ 7 6:50 ਤੇ ਟਾਵਰ 'ਚ ਵੜ ਗਏ ਜੀ, ਹੱਲ ਗਿਆ ਸੀ
ਹੱਲ ਗਿਆ ਸੀ ਜਿੱਥੇ।
ਹਾਂ,
ਹੂੰ ਓਕੇ
ਉੱਥੇ, ਮਤਲਬ ਇਹ ਟਾਵਰ 'ਚ ਫਸ ਗਏ ਜਾ ਕੇ, ਉੱਥੇ ਲਾ ਲਿਆ ਮਾਲੀ, ਉੱਥੇ ਮੁਹਾਲੀ ਸੰਗਤ ਲਾ ਉਹਦੇ ਮੋਟਰਸਾਈਕਲ ਜਿੱਤੇ ਜੀ,
ਇਹਦੇ ਮਾਲੀ ਨੇ ਮੋਟਰਸਾਈਕਲ ਜਿੱਤਿਆ।
ਓਕੇ।
ਉਹਦਾ ਢਾਂਗੇ ਚੜਿਆ ਕਬੂਤਰ ਉੱਤੇ।
ਦੂਜੇ ਪਿੰਡ ਬਹੁਤ ਉੱਡੇ ਜਾ ਕੇ।
ਹਾਂ ਹਾਂ ਹਾਂ, ਇਹ ਵੱਡੇ ਪਿੰਡ ਤੋਂ ਲਾ, ਉਹ ਤੀਜੀ ਵਾਰੀ ਸੀ ਇਹਦੀ ਜੀ, ਇਹ ਹੱਲ
ਛੋਟੇ ਪਿੰਡਾਂ ਤੋਂ ਹੱਲਿਆ ਨਹੀਂ ਬਾਈ, ਵੱਡੇ ਪਿੰਡ ਤੋਂ ਹੱਲ ਗਿਆ।
ਹੂੰ ਵੱਡੇ ਤੋਂ ਹੱਲ ਗਿਆ ਮੈਂ, ਛੋਟੇ ਤੇ ਨਹੀਂ, ਛੋਟੇ ਖੜ ਗਿਆ।
ਗਿਆ,
ਹਾਂ, ਛੋਟਿਆਂ ਤੋਂ ਹੱਲਿਆ ਨਹੀਂ ਬਾਈ।
ਛੋਟੇ ਦਾ ਹੱਲ ਨਹੀਂ।
ਬਾਈ ਨਾ ਕੁਛ ਤਾਂ ਚੱਕਰ ਹੋ ਜਾਂਦਾ ਜਦੋਂ ਆਪਣਾ ਕਬੂਤਰ ਦੋ ਬਾਜ਼ੀਆਂ ਜਿੱਤੇ, ਇੱਕ ਤਾਂ ਆਪਾਂ ਖਰਾਕ ਖਰੂਕ ਵਧਾ ਦਿੰਦੇ ਆ,
ਹਾਂ,
ਹਾਂ
ਇਹ ਹਕਾਰ ਹੋ ਜਾਂਦਾ, ਹਕਾਰ 'ਚ ਵੀ ਵਗ ਜਾਂਦੇ ਆ, ਵਗ ਜਾਂਦੇ ਆ।
ਹੰਕਾਰ ਕੇ ਵੀ ਤੁਰ ਜਾਂਦੇ ਬਾਈ ਇਹ 'ਚ ਵੀ ਕੋਈ ਦੋ ਗੱਲਾਂ ਨਹੀਂ।
ਹਾਂ,
ਹੈਗੀਆਂ ਗੱਲਾਂ ਇਹ, ਤੁਰ ਜਾਂਦੇ ਹੰਕਾਰ
ਹਾਂ
ਹਾਂਜੀ।
ਲਿਆ ਵੀਰੇ।
ਆਹ ਕਬੂਤਰ ਵੀ ਆਪਣੇ ਵੀਰ ਉਹੀ ਇਹਨਾਂ ਚ ਖਾਨਦਾਨ ਚੋਂ ਹੀ ਅੱਗੇ ਪਿੱਛੇ ਕਰਕੇ ਇਹ ਦੋ ਬਾਜ਼ੀਆਂ ਜਿੱਤੇ ਜੀ।
ਹੂੰ ਹੂੰ
ਕਿਹੜੇ ਸਨ ਜਿੱਤੇ ਇਹ?
ਇਹ ਆਦਨੀ ਜਿੱਤਿਆ ਬਾਈ ਇੱਕ ਤਾਂ,
ਹੂੰ ਹੂੰ
ਇੱਕ ਤਾਂ ਆਦ ਨਹੀਂ ਜਿੱਤਿਆ ਸੀ,
ਤੇ ਇੱਕ ਹਰਿਆਣੇ 'ਚ ਜਿੱਤਿਆ ਖਿਓ ਵਾਲੀ।
ਹੂੰ। ਅੱਛਾ।
ਆਦਨੀ 88 ਕਬੂਤਰ ਸੀ, ਖਿਓ ਵਾਲੀ ਸੀਗੇ 65 ਕਬੂਤਰ।
ਹੂੰ।
ਜਿੱਤ ਕੇ ਟਾਂਗੇ ਚੜੇ, ਟਾਂਗੇ ਤੇ ਬਹਿੰਦੇ ਨਹੀਂ, ਟਾਂਗੇ ਤੇ ਜੀ ਇਹ ਟਾਂਗੇ ਤੇ ਨਹੀਂ ਚੜਦੇ ਜੀ ਜਿੱਤ ਕੇ।
ਇੱਕ ਟਾਂਗੇ ਦੇ ਤਾਂ ਬਹਿੰਦੇ ਨਹੀਂ ਬਾਈ,
ਕਿਉਂ, ਇਹ ਕੀ ਗੱਲ ਬਈ?
ਬਸ ਆਹੀ ਖਾਸੀਅਤ ਹੈ ਇਹ।
ਚੜ੍ਹਦੇ ਨਹੀਂ ਬਾਈ ਇਹ ਟਾਂਗੇ ਤੇ,
ਘਰੇ ਘਰੇ
ਘਰੇ ਟਾਂਗੇ ਤੇ ਆਉਂਦੇ ਆ, ਉੱਥੇ ਟਾਂਗੇ ਦਿਖਾ ਦੋ
ਘਰੇ ਘਰੇ ਚੜ੍ਹਦੇ ਆ ਟਾਂਗੇ ਤੇ,
ਜ਼ੋਰ ਮਾਰਦੇ ਆ,
ਪਾਸੇ ਡਿੱਗਣਗੇ, ਟਾਂਗੇ ਤੇ ਨਹੀਂ ਆਏ ਇਹ।
ਟਾਂਗੀ ਨਹੀਂ ਚੜ੍ਹਦੇ ਬਾਈ ਇਹ ਕਬੂਤਰ।
ਊਂ ਮੱਛਰ ਜਾਂਦੇ ਢਾਂਗੀ ਦੇਖ ਕੇ, ਹੈਂ।
ਹਾਂ, ਪਤਾ ਨਹੀਂ ਕੀ ਗੱਲ ਹੈ ਇਹਨਾਂ ਨੂੰ, ਘਰੇ ਟਾਂਗੇ ਤੇ ਬਹਿੰਦੇ ਆ ਜੀ।
ਕਮਾਲ ਆ ਯਾਰ, ਘਰੇ ਚੜ ਜਾਂਦੇ, ਬਾਹਰ ਨਹੀਂ ਚੜਦੇ।
ਜ਼ੋਰ ਵਾਲਾ ਮਾਰਦੇ, ਪਰ ਪੁੱਠੇ ਹੋ ਕੇ ਡਿੱਗਦੇ, ਬਸ ਚੱਕਣੇ
ਹਾਂ, ਬਾਹਰ ਨਹੀਂ।
ਆਪੇ ਹੀ ਪੁੱਠੇ ਹੋਣ ਵਾਲਾ ਕੰਮ ਹੋ ਗਿਆ।
ਪੈਂਦੇ ਆ, ਨਿਗਾਹ ਰੱਖਣੀ ਪੈਂਦੀ ਫੁੱਲ।
ਆਹ ਦੇਖੋ ਜੀ, ਆ ਵੀ ਨਾ।
ਟਾਂਗੀ ਕਿਹੜਾ ਆਪਾਂ ਊਂ ਤੇ 12 1 ਵਜੇ ਲਾ ਲਾਂਗੇ, ਟਾਂਗੀ ਵੀ 6-7 ਵਜੇ ਲੱਗੂ।
ਹਾਂ, ਉਹੀ ਗੱਲ ਆ ਬਾਈ।
ਆਪੇ ਹੀ ਬਾਈ ਪੁੱਠੇ ਹੋਣੇ ਆ, ਜੇ ਉਦੋਂ ਵੀ ਹੋਣੇ ਨਹੀਂ ਚੜਨਗੇ ਤਾਂ ਫਿਰ ਡਿੱਗਣਗੇ।
ਇਹ ਬਰੀਡਿੰਗ ਚ ਪਾਇਆ ਹੋਇਆ ਇਹਦਾ ਪੱਠਾ ਮਗਰਲੇ ਗੇੜੇ ਮਗਰਲੇ ਸਾਲ ਹੀ ਤਖਤ ਮਲਬਾਜੀ ਹੋਈ ਸੀਗੀ 1700 ਮੁੱਢ ਨੂੰ, ਖਣੀ 2200 ਮੁੱਢ ਨੂੰ,
ਹੂੰ ਹੂੰ। ਹਾਂ ਹਾਂ। ਹੂੰ ਹੂੰ
2200 ਨੂੰ
2200 ਮੁੱਢ ਨੂੰ ਚਾਰ ਕਬੂਤਰਾਂ 'ਚ ਬਾਜੀ ਹੋਈ ਸੀਗੀ।
ਹੂੰ।
ਤੇ 15 ਮਿੰਟ ਇਹ 10 ਫੁੱਟ ਤੇ ਉੱਡਿਆ ਸੀ ਛੱਪੜ ਤੇ, 15 ਮਿੰਟ ਉੱਡਿਆ ਰਿਹਾ ਜੀ ਉਹ, 10 ਫੁੱਟ ਛੱਪੜ ਤੇ ਫਿਰਦਾ ਰਿਹਾ।
ਛੱਡ ਦੇ, ਛੱਡ ਛੱਡ ਦੇ, ਛੱਡ ਦੇ। ਹੂੰ ਹੂੰ
ਟਾਂਗੀ ਲੱਗੀ ਬਾਜੀ ਹੋ ਗਈ, ਬਹਿ ਦੇ ਬਹਿ ਗਏ, ਕੁਝ ਦੇ ਖਿੱਚ ਡਿੱਗ ਪਿਆ, ਚਾਰਾਂ 'ਚ ਬਾਜੀ ਹੋਈ, 70 ਕਬੂਤਰ ਉੱਡੇ ਸੀ ਉਹਦੀ।
ਹੂੰ। ਅੱਛਾ।
ਤੇ ਇਹਦਾ ਪੱਠਾ ਸੀ ਇਹਦਾ,
ਇਹਦਾ
ਹਾਂ,
ਉਹ ਇਹਦਾ ਭਰਾ ਸੀ ਸਕਾ ਜੀ ਉਹ ਅਸੀਂ।
ਇਹਦਾ ਪੱਠਾ ਸੀ।
ਹਾਂ, ਇਹ ਇੱਕ ਇਹਦਾ ਮੁੰਡਾ ਜੀ ਉਹ, ਠੀਕ ਹੈ।
ਅੱਛਾ, ਠੀਕ ਆ, ਇਹਦਾ ਮੁੰਡਾ ਹੈ।
ਇਹਦਾ ਪੱਠਾ ਉਹ ਤਖਤ ਮੱਲ ਜਦੋਂ ਉੱਡਿਆ ਤੇ ਜੀ ਉਹਨੇ 15 ਮਿੰਟ ਫੁੱਲ ਜ਼ੋਰ ਲਾਇਆ ਜੀ, ਮਤਲਬ ਬੈਠਾ ਨਹੀਂ ਗਿਆ ਕਿਨਾਰੇ ਛੱਪੜ ਤੇ ਪਾਣੀ 'ਚ ਨਹੀਂ ਬੈਠਾ ਗਿਆ ਉਦੋਂ, ਢਿੱਡ ਪਰਨੇ ਡਿੱਗ ਪਿਆ ਨਾਲ ਕੰਧ ਦੇ।
ਸਹੀ ਆ, ਸਹੀ ਆ। ਹਾਂ, ਜ਼ੋਰ ਹੀ ਇੰਨਾ ਮਾਰ ਗਿਆ।
ਹਾਂ, ਉਹ ਜਿੱਤੇ ਸਾਡੇ ਕਬੂਤਰ ਜੀ, ਚਾਰਾਂ ਸੀ
ਹੂੰ।
ਇੱਕ ਮਾਮੇ ਵਾਲੇ ਕਬੂਤਰ ਇਹ ਖਾਸੀਅਤ ਹੈ ਕਿ ਮੈਂ ਬੈਠਣ ਤੇ ਆਏ ਕਬੂਤਰ ਕੀ ਤਾਂ ਉਹਦੀ ਬਹਿ ਜਾਂਦੇ ਆ,
ਬਾਜੀ ਵੰਡੀ ਸੀ,
ਹਾਂ।
ਇਹ 1.5 ਘੰਟਾ ਵੱਧਦੇ ਆ, 1.5 ਘੰਟਾ ਨਿਭਦੇ ਆ ਥੱਲੇ।
ਅੱਛਾ। ਹਾਂ,
ਦੂਜੇ ਕਬੂਤਰ ਤਾਂ ਤੂੰ ਵਾਲੇ ਥੱਲੇ ਡਿੱਗ ਪੈਂਦੇ, ਤਾਂ ਫਿਰ ਚੜ ਜਾਂਦੇ ਆ,
ਜ਼ੋਰ ਲਾਉਂਦੇ ਜੀ।
ਲੇਟਦੇ ਆ
ਲੇਟਦੇ ਆ ਪੂਰੇ।
ਚੀੜ ਤਾਂ ਕੱਢਦੇ ਆ,
ਇਹਦਾ ਭਰਾ ਸੀ ਇਹਦਾ,
ਹਾਂ, ਗਲੀਆਂ
ਚੀੜ ਮਾਰਦੇ ਆ।
ਤੁਸੀਂ ਐਂ ਦੇਖੋ ਜੀ, ਇਹਦਾ ਭਰਾ ਸੀ ਜਿਹੜਾ ਤਖਤ ਮੱਲ ਜਿੱਤਿਆ,
ਪੈਂਦੇ ਆ।
ਹੂੰ
ਉਹ ਉੱਥੇ ਅਸੀਂ ਕੰਗਣ ਖੇੜੇ ਛੱਡਤਾ, ਦੋ ਛੱਡੇ ਸੀਗੇ, ਇੱਕ ਤਵੇ ਵਗ ਗਿਆ ਸੀਗਾ, ਜਿਹੜਾ ਜਿੱਤਿਆ ਵੀ ਸੀ ਇਹਦਾ ਭਰਾ ਹੀ ਜੀ, ਉਹ ਉੱਥੇ ਵਗ ਗਿਆ ਖੁੱਬਣ, 7.5 ਮਰ ਗਿਆ ਜੀ ਉਹ।
ਹੂੰ ਹੂੰ ਹੂੰ। ਅੱਛਾ। ਓਏ ਹੋਏ ਹੋਏ। ਅੱਛਾ।
ਸਾਨੂੰ ਫੋਟੋਆਂ ਪਾ ਦੀ ਜੀ।
ਇਹ ਛੱਡਿਆ ਨਹੀਂ, ਇਹ ਘਰੇ ਵਾਲਾ ਡਾਵਾ ਸੀ ਬਾਈ,
ਹਾਂ।
ਇਹ ਛੱਡਿਆ ਨਹੀਂ ਸੀ ਘਰੇ, ਵਾ ਉਹ ਛੱਡਿਆ ਸੀ ਘਰੇ ਜੀ।
ਇਹ ਛੱਡਿਆ ਹੀ ਨਹੀਂ ਆਪਾਂ, ਘਰੇ ਵਾਲਾ ਡਾਵਾ ਸੀ ਇਹ।
ਓਕੇ।
ਆਹ 4-4 ਵਜੇ ਤੱਕ ਉੱਡਦਾ ਜੀ ਘਰੇ ਫੁੱਲ ਲੋਚ, ਅਸੀਂ ਛੱਡੇ ਨਹੀਂ ਜੀ।
ਬੱਲੇ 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 ਬੱਲੇ। ਹੂੰ
ਬਾਕੀ ਬਾਈ ਕੁਲਦੀਪ, ਇੱਕ ਗੱਲ ਹੋਰ ਹੋ ਗਈ ਹੁਣ, ਇਕੱਲੇ ਬੰਦੇ ਦਾ ਕਬੂਤਰ ਜੇ ਗਰੁੱਪ ਹੈ ਨਹੀਂ, ਕਿੱਡਾ ਹੀ ਚੰਗਾ, ਉੱਡਦਾ ਹੀ ਨਹੀਂ ਬਾਈ, ਸਮਝ ਗਏ ਗੱਲ?
ਹੂੰ। ਹੈ ਹੀ ਨਹੀਂ ਖੇਡ ਹੀ ਹੈ ਨਹੀਂ ਇਕੱਲੇ ਬੰਦੇ ਦੀ,
ਨਾਲ ਮੈਂ
ਹਾਂ
ਜਿੱਤਣ ਦਿੰਦੇ ਹੀ ਨਹੀਂ ਬਾਈ ਲੋਕ,
ਛੇਤਰੀ ਛੇਤਰੀ ਤੇ ਇਹ ਆਉਂਦੇ ਨਹੀਂ
ਇਕੱਲੇ ਬੰਦੇ ਦੀ ਖੇਡ ਹੀ ਨਹੀਂ ਹੈ।
ਹਾਂ।
ਬਾਹਰ, ਅਸੀਂ ਬੰਦੇ 4-5 ਜਣੇ ਨਿਗਾਹ ਰੱਖਦੇ ਹਾਂ, ਨਹੀਂ ਤਾਂ ਕੋਈ ਚੱਕ ਲੈਣਾ।
ਹਾਂ ਹਾਂ। ਬਾਈ ਬਾਈ
ਹੁਣ ਬਾਈ ਜੇ ਤੁਹਾਡਾ ਗਰੁੱਪ ਤਕੜਾ ਤਾਂ ਤੁਹਾਡਾ ਕਬੂਤਰ ਵੀ ਤਕੜਾ ਜਿੱਤ ਜੂਗਾ, ਜੇ ਤੁਹਾਡਾ ਗਰੁੱਪ ਮਾੜਾ, ਤੁਸੀਂ ਇਕੱਲੇ ਵਾਗੇ ਲੋਕ ਬਾਜੀ ਵੀ ਨਹੀਂ ਜਿੱਤਣ ਦਿੰਦੇ।
ਹਾਂ, ਬਹੁਤ ਡਾਵਾ ਜੀ
ਨਹੀਂ, ਹੈਗੀਆਂ ਗੱਲਾਂ ਬਾਈ,
ਨਹੀਂ ਦਿੰਦੇ ਬਈ,
ਘਰੇ ਕਬੂਤਰ।
ਹਾਂ
ਜਿੱਤਣ ਹੀ ਨਹੀਂ ਦਿੰਦੇ।
ਹੈਗੀਆਂ ਗੱਲਾਂ
ਹਾਂ,
ਹਾਂ,
ਇਹਨੂੰ ਬਾਈ ਛੱਡੇ ਨਹੀਂ, ਘਰੇ ਵਾਲਾ ਡਾਵਾ ਸੀ
ਇਹਦੇ ਕੋਈ ਸ਼ੱਕ ਨਹੀਂ। ਗਰੁੱਪ ਬਹੁਤ ਵੱਡੀ ਚੀਜ਼ ਆ, ਜੁਆਇੰਟ ਬਹੁਤ ਮੇਨ ਹੋ ਰਹਿ ਗਿਆ ਚ ਹੁਣ।
ਹਾਂ ਬਾਈ, ਜੁਆਇੰਟ ਦਾ ਬਹੁਤ। ਹਾਂ
ਬੜਿੰਗ ਖੇੜੇ।
ਆਹ ਬੜਿੰਗ ਖੜੇ ਛੱਡਿਆ ਸੀ, ਉਹਦਾ ਭਰਾ ਹੀ ਉਹ ਪੱਠੇ ਦਾ ਚਿੱਟੇ ਦਾ ਹੀ, ਇਹਨਾਂ ਦੇ ਪਿਓ ਦਾ ਸਕਾ ਭਰਾ ਹੈ ਜੀ ਇਹ।
ਹੂੰ। ਹਾਂ। ਹੂੰ।
ਜਿਹੜੀ ਉਹ ਕਬੂਤਰੀ ਮੈਂ ਤੁਹਾਨੂੰ ਦੱਸਣੀ ਕਿਸ ਤੋਂ ਕਬੂਤਰੀ ਲੈ ਕੇ ਆਪਣੀ ਉੱਤੇ ਉੱਡੀ ਸੀ, ਉਹਦਾ ਪਿਓ ਹੈ ਜੀ ਇਹ।
ਪਿਓ ਆ ਉਹਦਾ।
ਆਹ ਬੜਿੰਗ ਖੜੇ ਛੱਡੇ ਸੀ ਜੀ, ਇਹ ਘਰੇ ਉੱਡਦਾ ਸੀ 10 ਕੁ ਵਜੇ ਤੇ 11 ਵਜੇ ਤੱਕ।
ਹਾਂ, ਸਹੀ ਆ।
ਅਸੀਂ ਮਾੜਾ ਕਰਕੇ ਦੇਤਾ ਸੀ ਇਹਨੂੰ ਜੀ ਅਸੀਂ।
ਇਹ ਬਾਈ ਮੈਂ ਤਿੰਨ ਬਾਜੀਆਂ ਛੱਡੀਆਂ ਸੀ ਉਦੋਂ, ਉਹ ਬਾਈ ਗਿਆ ਸੀ, ਇੱਕ ਮੁੰਡਾ ਦੇ ਕੇ ਭੇਜਿਆ ਸੀ, ਸਾਰਿਆਂ ਤੋਂ ਮਾੜਾ ਮੈਨੂੰ ਕਬੂਤਰ ਦਿੱਤਾ ਸੀ, ਕਹਿੰਦੇ
ਹੂੰ
ਵੀ ਤੂੰ ਜਾ,
ਘਰੇ
ਹਾਂ,
ਆਹ ਬੜਿੰਗ ਖੜਾ ਪਿੰਡ ਹੈ ਪੰਜਾਬ 'ਚ।
ਗੇੜੇ ਵਾਲੇ ਦਿਨ ਕਿਹੜੇ ਦੂਜੇ ਛੱਡੇ ਸੀ।
ਇਹ ਤੇਰੇ ਸਰੀਰ ਦੇ ਹਿਸਾਬ ਨਾਲ ਦਿੱਤਾ ਹੋਊ।
ਹਾਂ,
ਹਾਂ, ਮੈਨੂੰ ਕਹਿੰਦੇ ਮਾੜਾ, ਮੈਂ ਕਿਹਾ ਪਰ ਮੈਨੂੰ ਨਸਲੋਂ ਚੰਗਾ ਸੀ ਨਾ, ਇਹਦੇ ਪਹਿਲਾਂ ਭੈਣ ਭਰਾ ਜਿੱਤੇ ਹੋਏ ਸੀ।
ਹਾਂ ਹਾਂ,
ਉਹ ਲੈ ਗਈ ਜਿਹੜੀ ਢਾਂਗੀ ਚੜ੍ਹੇ ਸੀ ਵੀ ਜਿੱਤ ਕੇ।
ਇਹ ਵੀ ਜਿੱਤ ਕੇ ਢੰਗ ਚੜਿਆ।
ਹਾਂਜੀ, ਬੜਿੰਗ ਖੜੇ।
ਉਹਦੇ ਆਪਾਂ ਤਿੰਨੇ ਬਾਜੀਆਂ ਜਿੱਤੀਆਂ ਸੀ।
ਕਿਹੜੇ ਸੰਨ ਸੀਗਾ? ਸੰਨ 16 ਬਸ 17।
ਤਿੰਨ ਬਾਜ਼ੀਆਂ ਜਿੱਤੀਆਂ ਇੱਕ ਦਿਨ।
ਹਾਂ,
ਇੱਕ ਦਿਨ
ਹਾਂ
ਤਿੰਨੇ ਬਾਜੀਆਂ ਜਿੱਤੀਆਂ ਸੀ। ਇੱਕ ਮੋਹਾਲੀ ਦੇ ਕਲੱਬ ਛੱਡੀ ਸੀ,
ਹਾਂ
ਤਿੰਨ ਕਬੂਤਰ ਛੱਡੇ ਸੀ ਅਸੀਂ,
ਇੱਕ ਇੱਧਰ ਰਾਜਸਥਾਨ ਛੱਡੀ ਸੀ ਗੰਗਾ ਨਗਰ ਕੋਲੇ, ਤੇ ਇੱਕ ਆਹ ਤਿੰਨੇ ਜਿੱਤੀਆਂ ਸੀ ਉਹਦੇ।
ਹਾਂ,
ਤਿੰਨੇ ਉਹਦੇ ਵਿਨਰ ਕੀਤੀਆਂ ਸੀ।
ਗੁੱਡ ਯਾਰ।
ਤਿੰਨੇ ਵਿਨਰ ਕੀਤੀਆਂ। ਇੱਕ ਤਾਂ ਆਪਣੀ ਬੈਠੀ ਨਹੀਂ ਸੀ ਹੱਥ ਨੇ, ਕਿਹੜੀ ਰਾਜਸਥਾਨ 'ਚ ਛੱਡੀ ਸੀ ਬਈ।
ਅੱਛਾ, ਬਹੁਤ ਵਧੀਆ ਰਿਜ਼ਲਟ ਆ
ਹਾਂ, ਬਰਡੀ ਸੀ।
ਇੱਕ ਗੋਲੀ ਕਬੂਤਰੀ ਸੀ,
ਯਾਰ।
ਇੱਥੇ ਸਖਤੇ ਖੇੜੇ ਕਿ ਕਿੱਥੇ ਰੇਤੇ ਜੇ ਨਹੀਂ ਸੀਗੇ,
ਮਾਮਾ ਆਇਆ ਸੀ ਭਾਈ ਪੁੱਤਰ ਵਾਲਾ ਮੀਤਾ ਆਇਆ ਸੀ ਆਪਣੇ ਕੋਲੇ ਮਾਮਾ ਜੀ
ਹਾਂ
ਸਖਤੇ ਸੁਖਤੇ ਖੇੜੇ ਜੇ ਨਹੀਂ ਸੀ,
ਨਾਲ, 3-4 ਸਾਲਾਂ ਦੀ ਗੱਲ ਹੋਊਗੀ।
ਹਾਂ, ਸਖਤੇ ਖੇੜੇ ਵੀ
ਹੂੰ
ਉਹ ਗੋਲੀ ਕਬੂਤਰੀ ਸੀਗੀ, ਮਾਮੇ ਦੇ
ਛੱਡੀ ਸੀ ਉਹਦੇ।
ਸਖਤੇ ਖੇੜੇ ਸੀ ਨਾ ਤੂੰ?
ਕਬੂਤਰਾਂ ਚ ਸੀ ਉਹ, ਆਪਣੇ
ਹੂੰ
ਹਾਂ, ਸਖਤੇ ਖੇੜੇ ਵੀ ਉਹ ਤੋਂ ਦੂਜੇ ਦਿਨ ਛੱਡੀ ਸੀ।
ਸੁਖਜੀਤ ਨੰਬਰਦਾਰ ਦੇ। ਉਹ ਘਰੇ 9 ਵਜੇ ਤੱਕ ਉੱਡਦੀ ਸੀ, ਅਸੀਂ ਆਹ ਨਹੀਂ ਛੱਡਤੀ।
ਹੂੰ
ਰਾਤ ਨੂੰ ਜਿੱਤ ਕੇ ਟਾਵਰ 'ਚ ਬਹਿ ਗਈ, ਤੜਕੇ ਉੱਡ ਖੜੀ, ਅਗਲੇ ਦਿਨ 2 ਵਜੇ ਤੱਕ ਫਿਰਦੀ ਰਹੀ।
ਹੂੰ ਹੂੰ ਅੱਛਾ,
ਉਹ ਬਾਈ ਮੀਤਾ ਲੈ ਗਿਆ ਸੀ, ਮੀਤੇ ਕੋਲੋਂ ਘਰੋਂ ਨਿਕਲ ਗਏ ਕਬੂਤਰ ਉਹ।
ਹਾਂ, 2:30 ਵਜੇ ਡਿੱਗੀ ਸੀ ਅਗਲੇ ਦਿਨ ਜੀ ਉਹ ਕਬੂਤਰੀ।
ਓਕੇ, ਚਲੋ ਓਕੇ ਵੀਰੇ,
ਬਸ ਬਹੁਤ ਆ ਬਈ ਯਾਰ।
ਚਲੋ ਤੇ ਆਜੋ ਬਾਈ। ਬਹੁਤ ਬਹੁਤ ਸ਼ੁਕਰੀਆ ਵੀਰੇ, ਕਬੂਤਰ ਤੁਹਾਨੂੰ ਦਿਖਾ ਤੇ ਵੀਡੀਓ ਆਪਾਂ ਪਹਿਲਾਂ ਕਰ ਲਈ ਸੀ। ਤੇ ਜਿੰਨੇ ਭਰਾ ਇੱਥੇ ਆਏ ਨੇ ਸਾਰਿਆਂ ਦਾ ਧੰਨਵਾਦ ਵੀਰੇ, ਅਵਿਨਾਸ਼ ਦਾ ਵੀ ਧੰਨਵਾਦ ਜਿਹੜੇ ਬੰਦੇ ਨੇ ਆਪਾਂ ਨੂੰ ਪਿਛਲੇ ਮੇਰਾ ਖਿਆਲ ਹੈ ਵੀ ਹੋ ਗਏ 7-8 ਮਹੀਨੇ ਦਾ ਇਹ ਇੰਟਰਵਿਊ ਦਾ ਅਸੀਂ ਕਰਦਿਆਂ ਨੂੰ ਸਿਲਸਿਲਾ, ਪਰ ਕੋਈ ਟਾਈਮ ਨਹੀਂ ਸੀ ਭਿੜ ਰਿਹਾ। ਤੇ ਅੱਜ ਮਾਲਕ ਨੇ ਸਬੱਬ ਬਣਾਏ ਆ, ਕਿਉਂਕਿ ਸਬੱਬਾਂ ਦੀਆਂ ਹੀ ਗੱਲਾਂ ਨੇ ਬਾਈ। ਤੇ ਅੱਜ ਦਾਣਾ ਪਾਣੀ ਲਿਖਿਆ ਸੀ ਇਸ ਘਰ ਦਾ, ਰਾਜਸਥਾਨ 'ਚ ਬੈਠਾ ਮੈਂ, ਭਗਤਪੁਰਾ ਪਿੰਡ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਬਈ, ਤੁਸੀਂ ਇੰਨੀ ਦੂਰੋਂ ਆਏ ਹੋ, ਕਿੱਥੇ ਬਰਨਾਲਾ ਰਹਿ ਗਿਆ ਜੀ।
ਤੇ ਬਾਈ ਸੁਖਜੀਤ ਸਿੰਘ ਕੂਕਿਆਂ ਵਾਲੀ ਨੇ। ਜਿਉਂਦੇ ਰਹੋ, ਜਿਉਂਦੇ ਰਹੋ।
ਅਸੀਂ 8 7-8 ਮਹੀਨੇ ਪਹਿਲਾਂ ਅਵਿਨਾਸ਼ ਨੂੰ ਕਿਹਾ ਸੀਗਾ।
ਹਾਂ, ਕੋਈ ਸ਼ੱਕ ਨਹੀਂ।
ਬਸ ਸਮੇਂ ਦਾ ਕੋਈ ਉਹ ਨਹੀਂ।
ਚਲੋ ਬਹੁਤ ਸ਼ੁਕਰੀਆ
ਠੀਕ ਆ ਬਾਈ,
ਬਹੁਤ ਬਹੁਤ ਧੰਨਵਾਦ ਬਾਈ,
ਵੀਰੇ, thank you, ਜਿਉਂਦੇ ਰਹੋ ਸਾਰਿਆਂ ਦਾ।
ਧੰਨਵਾਦ ਬਾਈ ਸਾਰਿਆਂ ਦਾ।
ਧੰਨਵਾਦ ਬਾਈ ਤੇਰਾ ਦੂਰ ਆਉਣ ਦਾ ਇੰਨੀ।
ਧੰਨਵਾਦ ਬਾਈ ਤੇਰਾ ਵੀ।
ਨਹੀਂ ਨਹੀਂ ਵੀਰੇ, ਬਹੁਤ ਸਸ ਓਕੇ ਫਤਿਹ ਵੀਰੇ।